ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ।
ਦੋ ਕੁ ਚਮਚੇ ਆ ਲੈ ਲੈ ਖਾ।
ਮੈਂ ਤਾਂ ਬਿਸਕੁਟ ਲੈਣਾ ਸੀ, ਚੱਲ ਪਾ ਲਾ। ਅੱਜ ਬਣਾਉਣੀ ਗੋਭੀ ਦੀ ਸਬਜ਼ੀ। ਗੋਭੀ ਮੈਂ ਕੱਟ ਕੇ ਤੇ ਆਲੂ ਪਾਣੀ ਪਾ ਕੇ ਰੱਖਤਾ। ਚਾਹ ਪੀ ਕੇ ਹੁਣ ਲਾਉਣੀ ਆ ਤੜਕਾ। ਮੈਂ ਕਿਹਾ ਆ ਜਾ, ਚਾਹ ਪੀ ਲਾ। ਫਿਰ ਚੁੱਕਾਂਗੇ ਖਲਾਰਾ, ਕਿਉਂਕਿ ਕੱਲ੍ਹ ਘਰੇ ਨਹੀਂ ਸੀ ਕਰਕੇ ਖਲਾਰਾ ਬਹੁਤ ਪਿਆ ਪਿਆ।
ਨਿੱਕੀ ਗਈ ਤਾਂ ਸਕੂਲ ਫਿਰ ਚਲੀ ਗਈ ਹੋਣੀ।
ਫਿਰ ਚੁੱਕਦੇ ਹਾਂ ਸਾਰਾ, ਝਾੜੂ ਪੋਚਾ ਕਰਦੇ ਹਾਂ। ਨਿੱਕੀ ਚਲਿਆ ਗਿਆ ਵੇਖ ਲਾ ਕੇ। ਹਾਂ, ਚੱਲਿਆ ਮੁੰਡਾ ਸਾਡਾ ਕੰਮ ਤੇ ਸਾਈਕਲ ਇਹ ਉਹ ਤੇ ਬੋਲਟ ਤੋਂ ਤੇ ਅੱਗੇ ਗਗਨ ਕਹਿੰਦੀ ਮਾੜਾ ਜਿਹਾ ਉੱਥੋਂ ਤੱਕ ਜਾਣਾ ਬੋਲਟ ਤੇ, ਗੱਡੀ ਤੇ। ਤੇ ਹੁਣ ਕੇਰਾ ਤੇ ਇੱਥੇ ਬਾਹਰ ਆ ਕੇ ਸਾਰੇ ਸਾਈਕਲਾਂ ਤੇ ਆ ਜਾਂਦੇ ਆ।
ਇਹਨਾਂ ਦਾ ਸਾਈਕਲ ਦਾ ਲਾਇਸੈਂਸ ਹੀ ਬਣਦਾ। ਇੰਡੀਆ 'ਚ ਵੀ ਪਹਿਲਾਂ ਸਾਈਕਲ ਤੋਂ ਸਟਾਰਟ ਕੀਤਾ।
ਉਹੀ ਤਾਂ ਹੈ। ਆਹ ਉੱਤੋਂ ਸਟੈਂਡ ਜਿਹਾ ਚੁੱਕ ਲਾ।
ਮੈਂ ਚੁੱਕਦਾ ਬੰਦ ਕਰਦਾ ਗੇਟ।
ਨਹੀਂ, ਮੈਂ ਕਰ ਦੂੰਗੀ, ਕੋਈ ਨਾ ਕੋਈ ਨਾ। ਹਵਾ ਵਗਦੀ ਆ, ਕੋਟ ਪਾ ਲਾ।
ਚੱਲ ਠੀਕ ਆ ਕਾਕੇ, ਮੈਂ ਲੋਕੇਸ਼ਨ ਜੀ ਲਾਉਣੀ ਆ। Okay bye.
ਇਹ ਤੇ ਜਗ੍ਹਾ ਸਟੈਂਡ ਉਹ ਹੈਗਾ ਸਾਈਕਲ ਤੇ ਕਿਵੇਂ ਲਾਏਂਗਾ ਲੋਕੇਸ਼ਨ? ਮੇਰੇ ਵਾਲੇ ਤੇ ਤਾਂ ਹੈਗਾ। ਤੇ ਤੁਸੀਂ ਪਹਿਲਾਂ ਉੱਧਰ ਜਾ ਨਾ ਇਹਨਾਂ ਵਾਲੇ ਕੰਮ ਤੇ, ਉੱਥੇ ਤੈਨੂੰ ਸਿੱਧਾ ਪਤਾ ਲੱਗ ਜਾਣਾ।
ਇਹਦੇ ਤੇ ਲਾਉਂ।
ਉਹ ਵੀ ਨਹੀਂ ਤੈਨੂੰ ਪਤਾ।
ਉਹ ਨਹੀਂ ਮੈਨੂੰ ਪਤਾ। ਇੱਧਰ ਦੀ ਜਾਣਾ।
ਤੂੰ ਆ ਇੱਧਰ ਦੀ ਲੰਘ ਜਾ ਸਿੱਧਾ, ਜੇ ਡੋਕ ਵਾਲੀ ਸਿੱਧੀ ਸੜਕ ਹੀ ਤੁਰਿਆ ਜਾਈ।
ਬਸ ਠੀਕ।
ਹਾਂ, ਇੱਧਰ ਦੀ ਜਾ ਸੌਖ ਵੀਰ, ਜਿਹੜੇ ਡੋਕ ਵਾਲੀ ਤੈਨੂੰ ਸਿੱਧੀ ਸੜਕ ਤਾਂ ਪਤਾ ਹੀ ਨਾ, ਪਾਰਕ ਤੋਂ ਉੱਤੋਂ ਦੀ ਬਗਲ ਕੇ ਤੇ ਉਹ ਸਿੱਧੀ ਸਿੱਧੀ ਸੜਕ।
ਹਾਂ, ਪਾਰਕ ਦੇ ਹਾਂ। ਸਾਈਕਲ ਤਾਂ ਉੱਤੋਂ ਦੀ ਬਗਲ ਦੀ ਲੋੜ ਹੀ ਨਹੀਂ ਸਾਈਕਲ।
ਹਾਂ, ਜਾਂ ਫਿਰ ਆ ਹੀ ਜਾ ਸੜਕ, ਆ ਸੜਕ ਜਾ, ਇੱਧਰ ਨਹੀਂ ਤੈਨੂੰ ਗਲੀਆਂ ਵਿੱਚ ਦੀ ਪਤਾ ਲੱਗਣਾ।
ਓਕੇ ਬਾਏ, ਮੈਂ ਲੋਕੇਸ਼ਨ ਲਾ ਲੈਣਾ।
ਓਕੇ ਓਕੇ, ਬਾਏ ਬਾਏ। ਜਾ ਵੜਾ, ਜਾ ਵੜਾ ਟਾਈਮ ਨਾਲ ਭੱਜ। ਪਹਿਲੇ ਦਿਨ ਗਿਆ ਅੱਜ ਮੁੰਡਾ ਸਾਡਾ ਕੰਮ ਤੇ। ਨਹੀਂ, ਪਹਿਲਾਂ ਗਿਆ ਸੀਗਾ, ਛੱਡ ਕੇ ਆਏ ਸੀਗੇ, ਤੇ ਅੱਜ ਕੱਲਾ ਆਪ ਚੱਲਿਆ ਵਾ। ਇਹ ਹੁਣ ਕੰਮਾਂ ਤੋਂ ਤੇ ਪੀ ਜਾਂਦੇ ਆ ਪੰਜੀਰੀ ਨਾਲ ਚਾਹ।
ਖਾ ਲਓ, ਖਾ ਲਓ, ਖਾ ਲਓ।
ਥੋੜੀ ਚੀਜ਼ ਹਾਂ ਥੋੜੀ।
ਜਸਵੀਰ ਵੀ ਆ ਗਿਆ ਸੀ ਉੱਧਰੋਂ।
ਹੂੰ।
ਆ ਝੋਲਾ ਪਾਇਆ ਜੇਬ 'ਚ, ਕੀ ਝੋਲੇ 'ਚ ਪਾ ਕੇ ਸੌਦਾ ਲੈ ਕੇ ਆਉ।
ਇਹ ਦੁੱਧ ਦੁੱਧ ਲੈ ਕੇ ਆਉਣਾ, ਖੰਡ ਲੈ ਕੇ ਆਉਣੀ ਆ ਰਸੋਈ ਦਾ ਸਮਾਨ।
ਨਿੱਕਾ
ਇੱਕ ਦਿਨ ਮੈਂ ਆਉਂਦਾ ਆਉਂਦਾ ਰੁਕ ਗਿਆ ਇੱਦਾਂ ਹੀ।
ਅੱਛਾ ਸੱਚ, ਇੱਥੇ ਤਾਂ ਹਨੇਰਾ ਹੋ ਗਿਆ ਹੋਊਗਾ, ਸਾਢੇ
ਹੂੰ।
ਤੇ ਇੰਨੇ ਨੇਰੇ ਸ਼ਹਿਰ ਕੀ ਕਰਦੀਆਂ?
ਅੱਠ ਵਜੇ।
ਹੂੰ, ਨੌ ਵੱਜ ਗਏ।
ਹੂੰ।
ਸਾਡੇ ਮਟਰੀ ਹੋਏ ਬਾਈ ਚਾਰ ਚਾਰ ਪੰਜ ਸੌ ਦੇ ਆ ਦੇਖ।
ਉਹੀ ਤੇ ਪਾਈ ਆਉਣੀ ਹੁਣ ਮੇਰੇ ਹਿਸਾਬ ਚ
ਇੰਡੀਆ ਇੰਡੀਆ ਦੇ ਚ।
ਆਈ ਆਏ ਥੇ ਉਹ ਦਾਣੇ ਸੋਹਣੇ ਆ ਨਾ,
ਪਾਈ। ਇੱਥੇ ਦਾ ਪੰਜ
ਹੂੰ।
ਪਿਛਲੀ ਵਾਰ ਸੋਹਣੇ ਨਿਕਲੇ ਸੀ ਹਨਾ ਹਰਸ਼ਾਨ ਨੇ ਜਿਹੜੇ ਕੱਢ
ਸੌ ਗ੍ਰਾਮ ਲਿਖਿਆ ਇਹਨਾਂ ਨੇ।
ਪਿਛਲੀ ਵਾਰ ਜ਼ਿਆਦੇ ਸੀਗੇ ਯਾਰ, ਕੀ ਥੋੜੇ ਨਿਕਲੇ।
ਕੇ ਗਾਜਰਾਂ।
ਇਹ ਉਹ ਮੈਂ ਲੇਚੇ ਤੋਂ ਲਿਆ ਸੀ, ਕਿੱਥੋਂ ਲਿਆ?
ਸੌ ਵੀਰ, ਇਹ ਡੌਕ 'ਚ ਤੇ ਐਰੋਸਪੇਨ ਦਾ ਉਹ ਵੀ ਫਰਕ ਆ। ਡੌਕ ਦੀ ਨਹੀਂ,
ਉਹ ਲੇਚੇ ਤੋਂ ਲਿਆ ਸੀ ਉਹ ਜਿਹੜੇ ਪਹਿਲੇ ਆ।
ਆ ਐਰੋਸਪੇਨ ਚ ਲਏ ਆਟੋ।
ਡੌਕ 'ਚ ਡੌਕ ਦੀ ਚੀਜ਼ ਵੈਸੇ ਉਹ ਵਧੀਆ ਹੁੰਦੀ ਆ ਤੇ ਐਰੋਸਪੇਨ ਨਾਲੋਂ ਤੇ ਉਹ ਪਰ ਐਰੋਸਪੇਨ ਸਸਤੀ ਹੁੰਦੀ ਆ।
ਹੂੰ। ਹੂੰ।
ਐਰਸ ਨੂੰ ਵੀ ਉਹ ਐਪ ਦੀ ਇਹਨਾਂ ਦੀ ਉਹਤੇ ਵੀ ਉਹ ਫਰਕ ਪੈਂਦਾ ਉਹ।
ਉਹਨਾਂ ਵੀ ਇਹ ਤਾਂ ਮੈਂ ਚੌਲਾਂ ਵਾਸਤੇ ਮੰਗਾਏ ਸੀਗੇ, ਹੁਣ ਚਲ ਪਏ ਇਹਦੇ ਆਲੂ ਮਟਰ ਬਣਾ ਲਾਂਗੇ, ਹੁਣ ਸਬਜ਼ੀ ਪਈ ਆ ਆਪਣੀ।
ਹਾਂ, ਐਪ ਨਾਲ ਹੀ ਫਰਕ ਪੈਂਦਾ।
ਆਹ ਲੱਗ ਗਏ ਖਿੜਨ ਦੁਪਹਿਰ ਖਿੜੀ ਦੇ ਫੁੱਲ। ਹਰਸ਼ਾਨ, ਨਾਲੇ ਪਾਣੀ ਪਾਉਣਾ ਪਤਾ ਅੱਜ ਫੁੱਲਾਂ ਨੂੰ। ਜਦੋਂ ਤੇਰਾ ਮਾਮਾ ਆ ਗਿਆ ਜਦੋਂ, ਉਦੋਂ ਪਾ ਦਿਓ ਸ਼ਾਮ ਨੂੰ। ਚੱਲ ਤੂੰ ਕਹੀ ਚਲਾ ਮੁੰਡਿਆ।
ਮੰਗਣਾ ਪਿਆ ਕਿਸੇ ਦਾ।
ਕਹੀ ਨਾ ਵੀਡੀਓ।
ਆਹਾਂ ਤਾਂ ਮੂਰੇ ਆ ਜਾਂਦੇ ਆ। ਚਲੋ।
ਆ ਲੱਗੇ ਸਾਡਾ ਮੁੰਡਾ ਗੰਢੇ ਲਾਉਣ। ਕੱਲ ਇਹਨਾਂ ਨੇ ਲਾਏ ਆ ਮਾਮੇ ਭਾਂਜੇ ਨੇ ਫੁੱਲ
ਫੁੱਲ।
ਫਲਾਵਰ ਦੇਖੋ ਕਿੰਨੇ ਘੈਂਟ,
ਫਲਾਵਰ ਕੋਠੇ ਤੇ ਬਹੁਤ ਸੋਹਣਾ ਲੱਗਦੇ ਨੇ।
ਬਾਲੇ ਸੋਹਣੇ ਲੱਗਦੇ।
ਤੇ ਅੱਜ ਲੱਗੇ ਆ ਇਹ ਗੰਢੇ ਲਾਉਣ। ਉਧਰ ਮੋਹਲ ਆਇਆ ਬੈਠਾ, ਅੱਜ ਉਹਨੂੰ ਛੁੱਟੀ ਆ, ਇਹਨਾਂ ਨੇ ਫਿਰ ਘੁੰਮਣ ਜਾਣਾ ਵਾ। ਹੁਣ ਮੋਹਲ ਵਾਲੀ ਵੀ ਕਾ ਦੇ।
ਘਰ ਦੇ ਵਿੱਚ ਕਿਤੇ।